328 ਪਾਵਨ ਸਰੂਪਾਂ ਮਾਮਲੇ ਦੇ ਵਿੱਚ ਬੇਸ਼ੱਕ ਜਿਹੜੀ ਕਿ ਜਾਂਚ ਤੇਜ਼ ਹੋ ਗਈ ਹੈ, ਪਰ ਉਸ ਤੋਂ ਬਾਅਦ ਹਜੇ ਵੀ ਭਾਈ ਬਲਦੇਵ ਸਿੰਘ ਵਡਾਲਾ ਕਈ ਅਹਿਮ ਸਵਾਲ ਚੱਕਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਬੀਤੇ ਦਿਨਾਂ ਦੇ ਵਿੱਚ ਵੀ ਉਹਨਾਂ ਨੇ ਇੱਕ ਨਿੱਜੀ ਪੋਸਟ ਸਾਂਝੀ ਕੀਤੀ ਸੀ, ਜਿਸ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਜਿਹੜੇ ਕਿ ਕਈ ਤਿੱਖੇ ਸਵਾਲ ਕੀਤੇ ਸੀ, ਤਾਂ ਉਹਨਾਂ ਦੇ ਵੱਲੋਂ ਜਵਾਬ ਮੰਗਿਆ ਗਿਆ ਸੀ। ਹੁਣ SGPC ਨੂੰ ਵੀ ਕਈ ਸਵਾਲ ਕਰ ਦਿੱਤੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਇੱਕ ਨਿੱਜੀ ਪੋਸਟ ਸਾਂਝੀ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਸਿੱਖ ਸੰਗਤ ਜਾਣਨਾ ਚਾਹੁੰਦੀ ਹੈ ਕਿ 328 ਪਾਵਨ ਸਰੂਪ ਆਖਿਰ ਹੈ ਕਿੱਥੇ, ਤੇ ਇਸ ਸੱਚ ਨੂੰ ਬਿਨਾਂ ਪੱਖਪਾਤ ਦੇ ਛੇਤੀ ਸਾਹਮਣੇ ਲਿਆਂਦਾ ਜਾਵੇ ਤੇ ਮੁਲਜ਼ਮ ਤੁਰੰਤ ਗ੍ਰਿਫਤਾਰ ਕਰਕੇ ਭਵਿੱਖ ਦੇ ਪੁਖਤਾ ਪ੍ਰਬੰਧ ਕੀਤੇ ਜਾਣ। ਤੇ ਬਿਆਨਾਂ ਦੇ ਅਨੁਸਾਰ ਇਸ ਅਹਿਮ ਮਸਲੇ ਦਾ ਹੱਲ ਪ੍ਰਧਾਨ ਧਾਮੀ ਸਾਹਿਬ ਵੀ ਚਾਹੁੰਦੇ ਨੇ, ਪੰਜਾਬ ਸਰਕਾਰ ਵੀ ਚਾਹੁੰਦੀ ਹੈ ਤੇ ਸਿੱਟ ਵੀ ਚਾਹੁੰਦੀ ਹੈ, ਕਿਉਂਕਿ ਗੱਲ ਕੇਵਲ ਪੈਸੇ ਪੂਰੇ ਕਰਨ ਦੀ ਨਹੀਂ, ਗੁਰੂ ਦੀ ਹੈ। ਤਾਂ ਫਿਰ ਧਾਮੀ ਐਂਡ ਕੰਪਨੀ ਦਾ ਵਤੀਰਾ ਇਸ ਤਰ੍ਹਾਂ ਕਿਉਂ? ਪਹਿਲਾਂ ਉਹਨਾਂ ਨੇ ਕਿਹਾ ਕਿ ਧਾਮੀ ਸਾਹਿਬ ਦੇ ਪ੍ਰਧਾਨ ਹੁੰਦੇ ਹੋਏ 5 ਸਾਲ ਤੋਂ ਇਸ ਕੇਸ ਨੂੰ ਠੰਡੇ ਬਸਤੇ ਪਾਈ ਰੱਖਿਆ ਤੇ ਅੱਜ ਵੀ ਠੰਡੇ ਬਸਤੇ ਪਾਏ ਜਾਣ ਦੀ ਕਸਰ ਨਹੀਂ ਛੱਡੀ ਜਾ ਰਹੀ। ਕਿਉਂ? ਜਦਕਿ ਸ਼੍ਰੋਮਣੀ ਕਮੇਟੀ ਦਾ ਦਫ਼ਤਰ ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਅਤੇ ਘਟਨਾ ਵੀ ਉੱਥੇ ਹੀ ਹੋਈ ਹੈ ਤੇ ਪੜਤਾਲ ਵੀ ਉੱਥੇ ਹੋਈ, ਮੁਕੱਦਮਾ ਵੀ ਉੱਥੇ ਹੋਇਆ ਤੇ ਦਰਜ ਹੋਇਆ, ਤੇ ਉੱਥੇ ਰਿਕਾਰਡ ਚੰਡੀਗੜ੍ਹ ਤੋਂ ਦਿੱਤਾ ਜਾਣਾ ਜਾਓ ਕਿਉਂ? ਤਾਂ ਉੱਥੇ ਦੱਸ ਦਈਏ ਕਿ ਸ਼੍ਰੋਮਣੀ ਕਮੇਟੀ ਸਕੱਤਰ ਦਾ ਕਹਿਣਾ ਹੈ ਕਿ ਰਿਕਾਰਡ ਮੁਕੰਮਲ ਹੈ, ਜਦ ਮਰਜ਼ੀ ਸਿੱਟ ਆ ਕੇ ਲੈ ਸਕਦੀ ਹੈ, ਫਿਰ ਸਿੱਟ ਨੂੰ ਅਧੂਰਾ ਰਿਕਾਰਡ ਕਿਉਂ ਦਿੱਤਾ ਗਿਆ ਹੈ, ਪਰ ਪੂਰਾ ਕਿਉਂ ਨਹੀਂ? ਤਾਂ ਜਿਸ ਤੋਂ ਬਾਅਦ ਸਰਕਾਰ ਵੱਲੋਂ ਮਾਣਯੋਗ ਅਦਾਲਤ ਅੱਗੇ ਇਹ ਦਲੀਲ ਰੱਖੀ ਗਈ ਹੈ ਕਿ ਸ਼੍ਰੋਮਣੀ ਕਮੇਟੀ ਨੇ ਰਿਕਾਰਡ ਸੰਬੰਧੀ ਸਾਨੂੰ ਕੇਵਲ 97 ਪੇਜ ਹੀ ਦਿੱਤੇ ਨੇ, ਮੁਕੰਮਲ ਰਿਕਾਰਡ ਨਹੀਂ ਦਿੱਤਾ। ਧਾਮੀ ਸਾਹਿਬ ਜਵਾਬ ਦਿਓ ਕਿਉਂ? ਤੇ ਦੂਜੇ ਪਾਸੇ ਸਰਕਾਰ ਇੱਕ ਪਾਸੇ ਇਹ ਕਹਿ ਰਹੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਵੱਲੋਂ ਰਿਕਾਰਡ ਪੂਰਾ ਨਾ ਮਿਲਣ ਕਰਕੇ ਤਫਤੀਸ਼ 'ਚ ਰੁਕਾਵਟ ਪੈ ਰਹੀ ਹੈ ਤੇ ਛੇਤੀ ਨਿਪਟਾਰੇ ਦੀ ਬਜਾਏ ਦੇਰੀ ਹੋ ਰਹੀ ਹੈ, ਜਿਸ ਕਰਕੇ ਧਾਰਮਿਕ ਹਾਲਾਤ ਖਰਾਬ ਹੋਣ ਦਾ ਖਦਸ਼ਾ ਹੈ। ਸਰਕਾਰ ਦੂਜੇ ਪਾਸੇ ਆਪਣੇ ਵੱਲੋਂ ਬਣਾਈ ਸਿੱਟ ਦੇ ਦੁਆਰਾ ਪੁੱਛਤਾਛ ਦੇ ਲਈ 40 ਬੰਦਿਆਂ ਨੂੰ ਸੰਮਣ ਜਾਰੀ ਕਰ ਚੁੱਕੀ ਹੈ। ਬਹੁਤ ਵਧੀਆ ਗੱਲ ਹੈ, ਪਰ ਤੀਜੇ ਪਾਸੇ ਸਵਾਲ ਇਹ ਖੜਾ ਹੋ ਰਿਹਾ ਕਿ ਜਦ 16 ਮੁਲਜ਼ਮਾਂ ਤੇ ਦਰਜ ਪਰਚਾ ਹੋ ਗਿਆ ਹੈ ਤਾਂ ਫਿਰ ਗ੍ਰਿਫਤਾਰੀ ਕੇਵਲ ਦੋ ਹੀ ਮੁਲਜ਼ਮਾਂ ਦੀ ਕਿਉਂ? ਤਾਂ ਬਾਕੀ ਕਿਉਂ ਨਹੀਂ ਗ੍ਰਿਫਤਾਰ ਕੀਤੇ ਜਾ ਰਹੇ ਨੇ? ਠੀਕ ਹੈ, ਦੋ ਦੀ ਫੌਤਗੀ ਹੋ ਗਈ ਹੈ, ਪਰ ਬਾਕੀਆਂ ਤੋਂ ਪੁੱਛਗਿੱਛ ਕਰਨੀ ਜ਼ਰੂਰੀ ਕਿਉਂ ਨਹੀਂ ਸਮਝੀ ਜਾ ਰਹੀ? ਤੇ ਉਹਨਾਂ ਨੂੰ ਸ਼ਰੇਆਮ ਘੁੰਮਣ ਦਾ ਮੌਕਾ ਕਿਸ ਧਾਰਾ ਦੇ ਤਹਿਤ ਦਿੱਤਾ ਜਾ ਰਿਹਾ ਹੈ? ਜ਼ਮਾਨਤਾਂ ਕਰਵਾਉਣ ਦੇ ਲਈ ਬਾਹਰੇ ਬਾਹਰ ਮੌਕਾ ਕਿਉਂ ਦਿੱਤਾ ਜਾ ਰਿਹਾ ਹੈ? ਤਾਂ ਮੁਲਜ਼ਮ ਸ਼ਰੇਆਮ ਘੁੰਮ ਰਹੇ ਨੇ। ਤਾਂ ਉੱਥੇ ਹੀ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਸਿੱਟ ਜਾਂ FIR ਨੂੰ ਟਿੱਚ ਜਾਣਦੇ ਹੋਏ ਟੀਵੀ ਚੈਨਲਾਂ ਤੇ ਇੰਟਰਵਿਊ ਕਰਦੇ ਨਜ਼ਰ ਆ ਰਹੇ ਨੇ, ਪਰ ਸਰਕਾਰ ਜਾਂ ਸਿੱਟ ਨੂੰ ਕਿਉਂ ਨਹੀਂ ਲੱਭ ਰਹੇ? ਤਾਂ ਸਰਕਾਰ ਗ੍ਰਿਫਤਾਰੀਆਂ ਨਾ ਕਰਕੇ ਢਿੱਲ ਕਿਉਂ ਵਰਤ ਰਹੀ ਹੈ? ਆਖਿਰ ਮਾਜਰਾ ਕੀ ਹੈ? ਤਾਂ ਮੁੱਖ ਕਿਹੜੇ ਪਾਸੇ ਹੈ, ਗੁਰੂ ਸਾਹਿਬ ਵੱਲ ਜਾਂ ਰਾਜਨੀਤੀ? ਤਾਂ ਸਿੱਖ ਸੰਗਤ ਜਾਣਨਾ ਚਾਹੁੰਦੇ ਹੋ। ਤਾਂ ਤੁਹਾਨੂੰ ਦੱਸ ਦਈਏ ਕਿ ਭਾਈ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਇਹ ਨਿੱਜੀ ਪੋਸਟ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਕਈ ਸਵਾਲ ਚੱਕੇ ਨੇ ਤੇ ਉੱਥੇ ਹੀ ਹਰਜਿੰਦਰ ਸਿੰਘ ਧਾਮੀ ਨੂੰ ਜਿਹੜੇ ਕਿ ਇਹ ਤਿੱਖੇ ਸਵਾਲ ਕੀਤੇ ਨੇ, ਜਵਾਬ ਮੰਗੇ ਜਾ ਰਹੇ ਨੇ। ਤੇ ਉਹਨਾਂ ਨੇ ਨਿੱਜੀ ਪੋਸਟ ਜਿਹੜੀ ਕਿ 328 ਪਾਵਨ ਸਰੂਪਾਂ ਮਾਮਲੇ ਦੇ ਵਿੱਚ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਹੁਣ ਕੱਲੀ ਕੱਲੀ ਜਵਾਬ, ਮਾਫ ਕਰਨਾ, ਸਵਾਲ ਦਾ ਜਿਹੜਾ ਕਿ ਜਵਾਬ ਮੰਗਿਆ ਹੈ।